ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਸ਼ਵਰਾ ਦੇਣਾ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣਾ ਤੇ ਸਿੱਖ ਕੌਮ ਨੂੰ ਬੇਵਕੂਫ ਬਣਾਉਣਾ, ਧਰਮ ਦੇ ਨਾਂ ਤੇ ਆਪਣੇ ਘਰ ਭਰਨੇ ਨੇ, ਉਹਨਾਂ ਨੂੰ ਮੱਤ ਦੇਣੀ ਹੈ। ਹਾਂ, ਜਿਹਨੇ ਤਾਂ ਬਣਨਾ ਧਾਰਮਿਕ ਆਗੂ, ਉਹ ਤਾਂ ਸਿਰ ਤੇ ਗੋਲ ਦਸਤਾਰ ਬੰਨ੍ਹਣੀ ਸਿੱਖ ਲਵੇ, ਵਧੀਆ ਜਚਾ ਕੇ ਪੰਜ ਕੁ ਮੀਟਰ ਦੀ ਗੋਲ ਦਸਤਾਰ ਹੋਵੇ ਤੇ ਦਾੜਾ ਹੋਵੇ ਖੁੱਲ੍ਹਾ ਛੱਡਿਆ ਹੋਇਆ, ਠੀਕ ਹੈ, ਤੇ ਗਿੱਟਿਆਂ ਤੱਕ ਹੋਵੇ ਚੋਲਾ ਤੇ ਉੱਪਰ ਦੀ ਕਾਲੇ ਗਾਤਰੇ ਵਾਲੀ ਵਧੀਆ ਕਿਰਪਾਨ ਹੋਵੇ ਤੇ ਸਾਢੇ ਤਿੰਨ ਫੁੱਟੀ ਹੱਥ ਵਿੱਚ ਫੜੀ ਹੋਵੇ ਤੇ ਗਲ ਵਿੱਚ ਹੋਵੇ ਹਜੂਰੀਆ। ਇੱਕ ਹੋਰ ਗੱਲ, ਤੇ ਉਹਨੂੰ ਸੰਗਤ ਵਿੱਚ ਖੜ੍ਹ ਕੇ ਨਾ ਪਿਆਰ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇੱਦਾਂ ਫਤਿਹ ਬੁਲਾਉਣੀ ਆਉਂਦੀ ਹੋਵੇ। ਇਹ ਗੁਣ ਨੇ ਚਾਰ ਪੰਜ ਕੁ ਜਿਨ੍ਹਾਂ ਨੇ ਸਿੱਖ ਕੌਮ ਦੇ ਆਗੂ ਬਣ ਕੇ ਕੌਮ ਨੂੰ ਬੇਵਕੂਫ ਬਣਾਉਣਾ ਹੋਵੇ। ਇਹ ਗੱਲ ਪਤਾ ਮੈਂ ਕਿਉਂ ਕੀਤੀ ਹੈ? ਇੱਕ ਅਮਰੀਕ ਸਿੰਘ ਦਾ ਭਤੀਜਾ ਹੈ, ਜਦੋਂ ਅੰਮ੍ਰਿਤਪਾਲ ਨੂੰ ਜੇਲ੍ਹ ਵਿੱਚ ਸੁੱਟਤਾ, ਉਸ ਵਕਤ ਉਹਨੇ ਆਪਣੇ ਆਪ ਨੂੰ ਚੇਂਜ ਕੀਤਾ। ਪਹਿਲਾਂ ਉਹਦੇ ਜਿਵੇਂ ਕਹਿੰਦੇ ਆ ਪਟਿਆਲਾ ਸ਼ਾਹੀ ਟੂਟੀ ਵਾਲੀ ਪੱਗ ਹੁੰਦੀ ਸੀ ਤੇ ਮੁੱਛਾਂ ਵੀ ਥੋੜ੍ਹੀਆਂ ਜਿਹੀਆਂ ਚੜ੍ਹਾਈਆਂ ਹੁੰਦੀਆਂ ਸੀ ਤੇ ਪੈਨ ਪੁੰਨ ਵਧੀਆ ਜੇਬ 'ਤੇ ਲੱਗਾ ਹੁੰਦਾ ਸੀ ਤੇ ਵਧੀਆ ਜੈਕਟ ਹੁੰਦੀ ਸੀ ਤੇ ਬੂਟ ਵੀ ਨਾਈਕੀ ਵਗੈਰਾ ਦੇ ਵਧੀਆ ਹੁੰਦੇ ਸੀ। ਤੇ ਜਦੋਂ ਅੰਮ੍ਰਿਤਪਾਲ ਨੂੰ ਸੁੱਟਤਾ ਜੇਲ੍ਹ ਵਿੱਚ, ਉਦੋਂ ਬਾਅਦ ਤੇ ਉਹਨੇ ਲੰਬਾ ਚੋਲਾ, ਗੋਲ ਦਸਤਾਰ, ਹੱਥ ਵਿੱਚ ਤਿੰਨ ਫੁੱਟੀ ਕਿਰਪਾਨ ਤੇ ਗਲ ਵਿੱਚ ਹਜੂਰੀਆ। ਤੇ ਗੱਲਾਂ ਆਪਾਂ ਤਾਂ ਪੰਥ ਲਈ ਕੁਰਬਾਨ ਆ, ਆਪਾਂ ਤਾਂ ਲੜਨ ਵਾਲੇ ਆ ਮੈਦਾਨੇ ਜੰਗ ਵਿੱਚ, ਸ਼ਹੀਦੀ ਪਾਉਣ ਵਾਸਤੇ ਤਿਆਰ ਹਾਂ ਆਪਾਂ ਤਾਂ। ਜਿਵੇਂ ਜਰਨੈਲ ਸਿੰਘ ਦੀ ਗੱਲ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਭਾਈ ਅਮਰੀਕ ਸਿੰਘ ਦੀ ਗੱਲ ਕਰਦੇ ਹਾਂ, ਅਸੀਂ ਤਾਂ ਉਦੋਂ ਗੌਰਮੈਂਟ ਨਾਲ ਟੱਕਰ ਲੈਣੀ ਹੈ। ਇਹ ਡਾਇਲੋਗ ਸੁਣੇ ਉਹਦੇ। ਇੱਕ ਗੱਲ ਹੋਰ, ਸਾਡੇ ਪੰਜਾਬ ਦੇ ਵਿੱਚ ਜਿਹੜੇ ਲੋਕ ਡੇਰਾਵਾਦ ਨਾਲ ਜੁੜੇ ਹੋਏ ਨੇ ਨਾ, ਜਾਂ ਉਹ ਲੋਕ ਜਿਨ੍ਹਾਂ ਦੇ ਹੱਥ ਵਿੱਚ ਦੋ ਗਿੱਠ ਦੀ ਮਾਲਾ ਫੜੀ ਹੁੰਦੀ ਹੈ, ਉਹ ਗਿਣਵੇਂ ਮਣਕੇ ਹੁੰਦੇ ਨੇ ਮਾਲਾ ਦੇ ਵਿੱਚ, ਅਤੇ ਲਾਲ ਫੁੱਲ ਪਸ਼ਮ ਦਾ ਬਣਾਇਆ ਹੁੰਦਾ। ਅਤੇ ਉਹ ਲੋਕ ਜਿਹੜੇ ਅੱਖਾਂ ਬੰਦ ਹੁੰਦੀਆਂ ਨੇ, ਵਾਹਿਗੁਰੂ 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 ਇੱਦਾਂ ਕਰਨ ਵਾਲੇ ਹੁੰਦੇ ਨੇ। ਅਤੇ ਬਸ ਇਹ ਕਹਿ ਲਓ ਵੀ ਉਹ ਭੋਲੇ ਭਾਲੇ ਹੁੰਦੇ ਆ, ਅੱਖਾਂ ਖੋਲ੍ਹਦੇ ਨਹੀਂ, ਉਹਨਾਂ ਨੂੰ ਜਿੱਦਾਂ ਮਰਜ਼ੀ ਲੁੱਟੀ ਜਾਓ, ਜਿੱਦਾਂ ਮਰਜ਼ੀ ਬੇਵਕੂਫ ਬਣਾਈ ਜਾਓ। ਉਹ ਲੋਕ ਬਹੁਤ ਨੇ ਪੰਜਾਬ ਦੇ ਵਿੱਚ, ਅਤੇ ਉਹਨਾਂ ਲੋਕਾਂ ਨੂੰ ਇਹ ਚੋਲਿਆਂ ਵਾਲੇ ਜਿਹੜੇ ਪ੍ਰਚਾਰਕ, ਜਿਹੜੇ ਕੌਮ ਦੇ ਆਗੂ ਬਣਦੇ ਨੇ, ਉਹ ਬੇਵਕੂਫ ਬਣਾਈ ਜਾਂਦੇ ਨੇ, ਅਤੇ ਉਹਨਾਂ ਦਾ ਹੀ ਬਹੁਤ ਇਹਨਾਂ ਪਿੱਛੇ ਇਕੱਠ ਹੁੰਦਾ ਹੈ। ਅਤੇ ਇਹ ਜਿਹੜੇ ਮੈਂ ਨੁਕਤੇ ਦੱਸੇ ਨੇ ਨਾ, ਇਹ ਮੈਂ ਤਾਂ ਦੱਸੇ ਨੇ ਕਿਉਂਕਿ ਬਹੁਤਾ ਕੁਝ ਨਾ ਤੁਹਾਨੂੰ ਫਿਲੋਸਫੀ ਦੀ ਲੋੜ ਹੈ, ਨਾ ਤੁਹਾਨੂੰ ਬਹੁਤੀ ਪੜ੍ਹਾਈ ਦੀ ਲੋੜ ਹੈ, ਠੀਕ ਹੈ। ਅਤੇ ਬਸ ਇੰਨਾ ਕੰਮ ਕਰ ਲਓ ਅਤੇ ਪੰਜਾਬ ਨੂੰ ਲੁੱਟਣ ਵਾਸਤੇ ਇਹ ਨੁਕਤੇ ਨੇ। ਅਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਅੱਜ ਤੱਕ ਕੌਮ ਲਈ ਆਪਣੀ ਇੱਕ ਚੀਚੀ ਵੀ ਨਹੀਂ ਵਢਾਈ ਕਟਾਈ। ਇਹ ਉਹ ਲੋਕ ਨੇ। ਕਿਤੇ ਇਹ ਬੇਅਦਬੀ ਦਾ ਮੁੱਦਾ ਚੱਕ ਲੈਣਗੇ, ਚਲੋ ਬਰਗਾੜੀ, ਚਲੋ ਬਹਿਬਲ ਕਲਾਂ, ਚਲੋ ਚੰਡੀਗੜ੍ਹ ਪੰਥਕ ਮੋਰਚਾ ਲਾਈਏ, ਚਲੋ। ਇਹ ਉਹ ਲੋਕ ਨੇ। ਅਤੇ ਹੁਣ ਅੰਮ੍ਰਿਤਪਾਲ ਵਾਲਾ ਮੁੱਦਾ ਚੱਕ ਕੇ ਹੁਣ ਅੰਮ੍ਰਿਤਸਰ ਬੈਠੇ ਆ, ਠੀਕ ਹੈ। ਅਤੇ ਬਸ ਇਹ ਉਹੀ ਲੋਕ ਨੇ ਜਿਨ੍ਹਾਂ ਦੇ ਗਿੱਟਿਆਂ ਤੱਕ ਚੋਲਾ ਹੈ, ਗਲ 'ਚ ਹਜੂਰੀ ਹੈ, ਸਿਰ 'ਤੇ ਗੋਲ ਦਸਤਾਰ ਹੈ, ਬਸ ਇਹ ਉਹੀ ਲੋਕ ਨੇ। ਕੱਢਣ ਪਾਉਣ ਨੂੰ ਇਹਨਾਂ ਕੋਲ ਕੱਖ ਨਹੀਂ ਹੈਗਾ। ਜੇ ਤੁਸੀਂ ਇਹਨਾਂ ਦੇ ਨਾਲ ਚਾਰ ਕੁ ਦਿਨ ਰਹਿ ਕੇ ਦੇਖੋ ਨਾ, ਮੈਂ ਕਹਿੰਦਾ ਤੁਸੀਂ ਕਹੋਗੇ ਯਾਰ ਇਹਨਾਂ ਨਾਲ ਤਾਂ ਹੱਡਾ ਰੋੜੀ ਦਾ ਜਿਹੜਾ ਕੁੱਤਾ ਹੈ ਨਾ ਉਹ ਵੀ ਚੰਗਾ ਹੈ, ਉਹ ਵੀ ਇਹਨਾਂ ਨਾਲੋਂ ਚੰਗਾ ਹੈ। ਇਹ ਮੈਂ ਤਾਂ ਗੱਲ ਕੀਤੀ ਹੈ। ਅੱਜ ਕਾਫੀ ਬੰਦੇ ਸਾਹਮਣੇ ਆਏ ਅਤੇ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਵੀ ਪੰਜਾਬ ਵਿੱਚ ਹੋ ਕੀ ਰਿਹਾ, ਬਸ ਚੌਧਰ ਚਾਹੀਦੀ ਹੈ, ਹੋਰ ਕੁਛ ਨਹੀਂ। ਅਤੇ ਇੱਕ ਹੁਣ ਭਲੇ ਜਾਂ ਵੇਲੇ ਨੂੰ ਸੌਖਾ ਹੋਰ ਹੋ ਗਿਆ, ਯੂਟਿਊਬ ਵਾਲੇ ਪੈਸੇ ਦੇਈ ਜਾਂਦੇ, ਫੇਸਬੁੱਕ ਵਾਲੇ ਪੈਸੇ ਦੇਈ ਜਾਂਦੇ, ਅਤੇ ਉਹ ਚੈਨਲ ਬਣਾਓ, ਪੇਜ ਬਣਾਓ, ਬੋਲੀ ਚੱਲੋ, ਆਪੋ ਆਪਣੇ ਸਿਧਾਂਤ ਨੇ ਬਸ। ਜਾਣੀ ਕਿ ਇਹ ਉਹ ਲੋਕ ਨੇ, ਇਹ ਸਿੱਖੀ ਨੂੰ ਬਚਾਉਣ ਵਾਸਤੇ ਨਹੀਂ, ਸਿੱਖੀ ਦੀ ਗੱਲ ਕਰਨ ਵਾਸਤੇ ਨਹੀਂ, ਇਹ ਸਾਰੇ ਰਲ ਮਿਲ ਕੇ ਨਾ ਸਿੱਖੀ ਦਾ ਮਲੀਆ ਮੇਟ ਕਰਨ ਵਾਲੇ ਨੇ। ਜੇ ਤੁਸੀਂ ਅਸਲ ਪੁੱਛੋਗੇ, ਇਹ ਸਿਧਾਂਤ ਨਾਲ ਤੋੜ ਕੇ ਬਸ ਪੁੱਠੇ ਰਸਤਿਆਂ 'ਤੇ ਲੋਕਾਂ ਨੂੰ ਤੋਰਦੇ ਨੇ, ਗੁੰਮਰਾਹ ਕਰਦੇ ਨੇ। ਅਤੇ ਇਹ ਜਿਹੜੀ ਮੈਂ ਗੱਲ ਕੀਤੀ ਹੈ ਨਾ, ਥੋੜ੍ਹਾ ਜਿਹਾ ਧਿਆਨ ਦੇ ਨਾਲ, ਸਹਿਜ ਦੇ ਨਾਲ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।